ਤਾਂ ਧੋਤੀ ਆ ਹੁਣ ਮੰਮੀ ਨੇ। ਤੇ ਗਾਂਹ ਦੇਖਦੇ ਆ ਕੀ ਕਰੂਗੀ। ਪਾਣੀ ਦੇਖਦਾ ਮੰਮਾ। ਉਹ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ, ਇਹਦਾ ਗੇਟ ਵਾਲੀ ਹੋਰ ਹੀ ਜਿਹਾ।
ਤਾਂਹ ਕਰ, ਤਾਂਹ ਕਰ।
ਤਾਂਹ ਨੂੰ ਕਰਨਾ।
ਇਹ। ਤੇ ਮੈਂ ਕੰਮ ਪਹਿਲਾਂ ਵੀ ਸਾਰਾ ਦੂਸਰਾ ਨਿਬੇੜਿਆ ਹੈਗਾ, ਅੰਦਰਾਂ 'ਚ ਝਾੜੂ ਪੋਚਾ ਲਾਤਾ, ਕੱਪੜੇ ਧੋ ਕੇ ਮੈਂ ਸੁੱਕਣੇ ਪਾਤੇ ਹੈਗੇ, ਰੋਟੀ ਬਣਾਤੀ ਹੈਗੀ, ਬਸ ਇਹ ਜਦੋਂ ਮਰਜ਼ੀ ਖਾ ਲੈਣ, ਹਜੇ ਖਾਧੀ ਨਹੀਂ ਹੈਗੀ, ਅੱਜ ਘਰੇ ਸੀਗੇ ਬੱਚੇ। ਬਸ ਗੁਰਸ਼ਾਨ, ਆ ਫੜਾ ਮੈਨੂੰ ਪੁੱਤ।
ਕੀ ਮੰਮਾ?
ਆਹ ਦੂਜਾ ਖੁਰਚਣਾ। ਬਸ ਹੁਣ ਤਾਂ ਧੋਤੀ ਗਈ। ਤੇਰੇ ਡੈਡੀ ਕੀ ਕਰਨ ਲੱਗ ਗਿਆ?
ਡੈਡੀ ਅੰਦਰ ਬੈਠੇ ਚਾਹ ਪੀ ਜਾਂਦੇ ਆ।
ਤੇ ਉਹਨਾਂ ਨੂੰ ਕਹਿ ਦਿੰਦੇ ਕੜਾਹੀ ਚਕਾ ਦਿੰਦੇ।
ਕੜਾਹੀ ਚਕਾਉਣੀ ਆ?
ਪਰ ਤੂੰ ਚਕਾ ਦੇਂਗਾ ਨਾ?
ਮੈਂ ਚਕਾ ਦਿੰਦਾ।
ਇਹ ਖੁਰਚਣਾ ਛੋਟਾ ਆਪਣਾ ਹਨਾ।
ਇਹ ਵੀ ਲਿਆਵਾਂ?
ਇਹ ਕਿੱਥੋਂ ਲਿਆਏਂਗਾ?
ਉਹਨਾਂ ਦੀ ਜਿਨ੍ਹਾਂ ਦੀ ਕੜਾਹੀ ਹੈ।
ਆਪਣੀ ਕੜਾਹੀ ਤਾਂ ਜਾਰ ਪਾਲੀ ਲੱਗੀ ਪਈ ਸੀਗੀ।
ਇਹਨੂੰ ਵੀ ਹਜੇ ਆਵੇ ਲਈ ਤਾਂ ਜਾਂਦੀ ਆ ਇਹਦੀ ਵੀ।
ਕਿੰਨੀ ਕੁ ਲੱਗੀ?
ਵਾਧੂ ਲਈ ਜਾਂਦੀ ਆ, ਤਾਂ ਹੱਥਾਂ ਨਾਲ ਹੀ ਲਈ ਜਾਂਦੀ ਆ। ਅੱਜ ਤਾਂ ਮੈਨੂੰ ਲੱਗਦਾ ਖੋਏ ਦੀ ਥਾਂ ਤੇ ਜਾਰੀ ਖਵਾਉਂਗੇ।
ਫੇਰ ਕੀ ਹੁੰਦਾ, ਆਇਰਨ ਦੀ ਘਾਟ ਪੂਰੀ ਹੋ ਜੂਗੀ, ਖਾ ਲੋਗੇ ਤਾਂ।
ਹੋ ਜੂ ਆਇਰਨ ਦੀ ਘਾਟ ਪੂਰੀ।
ਹਾਂ।
ਉਈ।
ਹੌਲੀ ਹੌਲੀ ਡੇਲੀ ਹਰ ਪਿੰਨੀ ਚੋਂ ਡੇਲੀ ਡੇਲੀ ਥੋੜੀ ਥੋੜੀ ਮਿਲ ਜਾਇਆ ਕਰੂਗੀ, ਹਨਾ? ਆ ਲੈ, ਆ ਤਾਂ ਘਸਿਆ ਵਾ ਏ।
ਵਾਓ ਗਾਇਸ, ਗੋਹਾ ਵੀ ਕਸਾ ਪੜਾ ਹੈ।
ਅਸੀਂ ਤਾਂ ਕੜਾਹੀ ਮਾਂਜਣ ਦੇ ਮਾਰਿਆਂ ਨੇ ਇੱਕ ਪਾਥੀ ਹੀ ਭੰਨ ਕੇ ਰੱਖਤੀ।
ਉਹ ਕੋਈ ਨਾ।
ਐ ਜੇ।
ਸਾਨੂੰ ਕਿਸੇ ਨੇ ਕਹਿਣਾ ਵੀ ਪਾਥੀ ਨਾਲ ਹਨਾ ਕੜਾਹੀ ਬੜੀ ਨਿਖਰਦੀ ਆ, ਮੈਂ ਅਗਲੇ ਦਿਨ ਪਾਥੀ ਮੂੰਹ ਤੇ ਮਲੀ ਜਾਵਾਂ ਵੀ ਮੇਰਾ ਮੂੰਹ ਹੀ ਨਿਖਰ ਜਾਊ।
ਚੱਕੋ। ਆਪਾਂ ਉਹ ਕਰਨ ਲੱਗੇ ਨਾ, ਪੁੰਜੇ ਲੱਗੇ। ਪਤਾ ਕੀ ਆ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਕੱਢਦੇ ਆ ਖੋਆ। ਪਹਿਲਾਂ ਕੜਾਹੀ ਧੋਤੀ ਆ ਸਮਾਰ ਕੇ।
ਪਹਿਲਾਂ ਅੰਦਰ ਫਿੱਟ ਕੀਤੀ ਸੀਗੀ, ਉੱਥੇ ਨਾ ਲੋਟ ਨਹੀਂ ਆਈ ਹੈਗੀ ਗੀ, ਭੱਠੀ ਦਾ ਸੇਕ ਜ਼ਿਆਦਾ ਹੋ ਰਿਹਾ ਸੀਗਾ। ਤਾਂ ਫਿਰ ਅਸੀਂ ਕਿਹਾ ਵੀ ਚੁਰ 'ਤੇ ਰੱਖ ਲੈਂਦੇ ਆਂਗੇ ਭੱਠੀ, ਚੁਰ ਦੇ ਵਿੱਚ ਭੱਠੀ ਰੱਖ ਲੈਂਦੇ ਤੇ ਕੜਾਹੀ ਰੱਖਦੇ ਹਾਂ ਚੁਰ 'ਤੇ, ਫਿਰ ਇਹਦੇ ਨਾਲ ਖੁੱਲ੍ਹਾ ਸੇਕ ਪਊਗਾ ਚਾਰ ਚੁਫੇਰੇ। ਹਾਂਜੀ ਬਈ ਦੇਖੋ, 12:15 ਵਜੇ ਸ਼ੁਰੂ ਕੀਤਾ ਸੀ ਤੇ 1:30 ਵੱਜਿਆ ਹਜੇ ਸਾਨੂੰ, ਤੇ 1:30 ਵਜੇ
ਕਰਨਾ ਸ਼ੁਰੂ ਹੋ ਗਿਆ।
ਹੁਣ ਕੱਢਣਾ ਸ਼ੁਰੂ ਹੋ ਗਿਆ ਇਹ। ਤੇ ਮੈਂ ਇਹ ਖੁਰਚਣਾ ਮਾਰੀ ਜਾ ਰਹੇ ਹੈਗੇ ਤੇ ਮੈਂ ਕੋਲੇ ਮਤਲਬ ਦੂਜਾ ਕੰਮ ਆਪਦਾ ਕਰ ਲਿਆ। ਹੁਣ ਦਾਲ ਸਬਜ਼ੀ ਮੈਂ ਕੋਲੇ ਬੈਠੀ ਚੀਰ ਰਹੀ ਹੈਗੀ ਉੱਪਰ, ਦੇਖ ਸਕਦੇ ਹੋ ਤੁਸੀਂ। ਫਿਰ ਮੈਂ ਸਬਜ਼ੀ ਧਰ ਦੂੰਗੀ, 2-2:30 ਵਜੇ ਰੋਟੀ ਖਾਣਗੇ, ਫਿਰ ਸਾਰੇ ਜਣੇ ਸਬਜ਼ੀ ਨਾਲ ਰੋਟੀ ਖਾ ਲੈਣਗੇ। ਵਿੱਚ ਦੀ ਮੈਂ ਲੱਗੀ ਹੈਗੀ ਜਦੋਂ।
ਹਾਂ, 10 ਮਿੰਟ ਲਾਏ ਆ ਤੇ।
ਹਾਂ, ਤੇ ਫਿਰ ਉਹ ਲੱਗੀ ਤਾਂ ਹੈਗੀ ਆ ਨਾ ਬਈ, ਗਿਣੇ ਜਾਣਗੇ 10 ਮਿੰਟ ਵੀ, ਠੀਕ ਹੈ ਨਾ?
ਹੁਣ ਤਾਂ ਬਣਿਆ ਵਰਗਾ ਹੀ ਆ ਹਨਾ।
ਹਾਂ, ਹੁਣ ਟਾਈਮ ਦੇਖੋ ਕਿੰਨਾ ਹੋ ਗਿਆ।
2 ਵੱਜ ਗਏ ਹੋਣਗੇ, 2:30।
ਆਪਾਂ ਨੂੰ ਮੰਨ ਲਾ 12:15 ਵਜੇ ਲੱਗੇ ਆਪਾਂ, ਤੇ ਫਿਰ ਵੀ ਆਪਾਂ ਵੈਸੇ ਸਲੋ ਹੀ ਚਲਾਈ ਆ ਭੱਠੀ, ਬਾਹਲੀ ਤੇਜ਼ ਨਹੀਂ ਚਲਾਈ ਆਪਾਂ।
2.5 ਘੰਟੇ ਹੋ ਗਏ।
ਹਾਂ,
25 ਕਿਲੋ ਦੇ ਨੇੜੇ ਦੁੱਧ ਸੀਗਾ।
ਬਾਹਲੀ ਤੇਜ਼ ਚਲਾਉਂਦੇ ਸੀ ਤਾਂ ਫਿਰ ਪਤਾ ਨਹੀਂ ਲੱਗਦਾ ਸੀਗਾ।
ਕੜਾਹੀ ਛੋਟੀ ਸੀ।
ਕੜਾਹੀ ਛੋਟੀ ਹੁੰਦੀ, ਫਿਰ ਵੀ ਵਧੀਆ ਨਿਕਲ ਗਿਆ। ਹਾਂਜੀ, ਹੁਣ ਆਪਣਾ ਜਿਹੜਾ ਦੁੱਧ ਕੱੜ੍ਹ ਕੱੜ੍ਹ ਕੇ ਇੰਨਾ ਕੁ ਰਹਿ ਗਿਆ ਸੀਗਾ, ਅਤੇ ਇੱਥੇ ਜਿਹੜਾ ਹੁਣ ਬੰਦਾ ਨਾ ਪੂਰਾ ਕਾਇਮ ਹੋਣਾ ਚਾਹੀਦਾ ਖੁਰਚਣਾ ਮਾਰਨ ਵਾਲਾ, ਕਿਉਂਕਿ ਅਸੀਂ ਭੱਠੀ ਵੀ ਵਿੱਚ ਦੀ ਤੇਜ਼ ਕਰਤੀ ਸੀਗੀ।
ਹੁਣ ਛਿੱਕ ਜੇ ਨਾ ਪਵਾ ਲਈ, ਬਹੁਤ ਤੇਜ਼ ਖੁਰਚਦੇ ਆ।
ਅਤੇ ਹੁਣ ਇਹ ਹੁੰਦਾ ਵੀ ਇੱਥੇ ਨਾ ਬੁਲਬੁਲੇ ਜਿਹੇ ਸਿੱਟਦਾ ਹੁੰਦਾ ਗਾ। ਅਤੇ ਹੁਣ ਮੈਂ ਤੁਹਾਨੂੰ ਇਹ ਦੱਸੂਗੀ ਵੀ ਜਦੋਂ ਖੋਆ ਹੈ ਨਾ ਪੂਰਾ ਲਾਲ ਹੁੰਦਾ ਹੈਗਾ, ਉਦੋਂ ਸਹੀ ਬਣਦਾ ਏ। ਕਈ ਹੈ ਨਾ ਮੈਂ ਦੇਖਿਆ ਵੀ ਆਪਾਂ ਵੀ ਕਹਿ ਦਿੰਦੇ ਹਾਂ ਵੀ ਜ਼ਿਆਦਾ ਖੋਆ ਬਣ ਜੂਗਾ ਅਤੇ ਉਦੋਂ ਲਾਹ ਲੈਂਦੇ, ਅਤੇ ਉਹ ਖੋਏ ਨੂੰ ਨਾ ਉੱਲੀ ਲੱਗ ਜਾਂਦੀ ਆ।
ਜ਼ਿਆਦਾ ਹਲਵਾਈਆਂ ਵਰਗੂ ਘੁਮਾਉਂਦੇ ਆ ਬੜਾ ਹਿਸਾਬ।
ਉਹ ਮੇਰੀ ਅੱਖ 'ਚ ਪੈ ਗਿਆ ਸੀਗਾ। ਅਤੇ ਇੱਥੇ ਪਹਿਲਾਂ ਤਾਂ ਇਹ ਲੱਗੇ ਰਹੇ ਆ ਅਤੇ ਬਾਅਦ ਵਿੱਚ ਇੱਥੇ ਫਿਰ ਮੈਨੂੰ ਆਉਣਾ ਪਿਆ। ਅਤੇ ਐਂ ਆ ਵੀ ਇੱਥੇ ਜਦੋਂ ਹੁਣ ਆਪਾਂ ਬਾਹਰ ਖੰਡ ਵੀ ਪਾਉਣੀ, ਜਿਹਦੇ ਕੋਲ ਦਾਣੇ ਵਾਲੀ ਖੰਡ ਹੈਗੀ, ਉਹ ਵੀ ਮੈਂ ਤੁਹਾਨੂੰ ਦੱਸੂਗੀ ਵੀ ਤੁਸੀਂ ਕਦੋਂ ਪਾਉਣੀ ਹੈਗੀ।
ਇਹ ਵੀ ਰੋਜ਼ ਆਉਂਦੀ। ਹੋਰ
ਵੀ ਹੁਣ ਇਹ ਪੂਰਾ ਇਹ ਕੜ੍ਹ ਰਿਹਾ ਗਾ ਚੰਗੀ ਤਰ੍ਹਾਂ।
ਹੋਰ
ਜਦੋਂ ਖੋਆ ਨਾ ਥੋੜ੍ਹਾ ਜਿਹਾ ਲਾਲ ਹੋ ਜਾਂਦਾ ਅਤੇ ਉਹ ਨਾ ਪਾਸਿਓਂ ਕੜਾਹੀ ਛੱਡਣ ਲੱਗ ਜਾਂਦਾ ਹੁੰਦਾ, ਸਹੀ ਖੋਆ ਉਦੋਂ ਬਣਦਾ। ਅਤੇ ਹੁਣ ਤੁਸੀਂ ਮੇਰੇ ਐਂਡ ਤੱਕ ਮੇਰੇ ਨਾਲ ਜੁੜੇ ਰਹਿਣਾ ਹੈਗਾ ਅਤੇ ਮੈਂ ਤੁਹਾਨੂੰ ਦਿਖਾਉਂਗੀ।
ਅਤੇ ਆਹ ਦੇਖੋ, ਹੁਣ ਤੁਹਾਨੂੰ ਅਸੀਂ ਨੇੜੇ ਕਰਕੇ ਕੈਮਰਾ ਦਿਖਾਉਂਦੇ ਹੈਗੇ ਅਤੇ ਹਜੇ ਵੀ ਇਹਦੇ ਵਿੱਚੋਂ ਬੁਲਬੁਲੇ ਜਿਹੇ ਜਿਹੜੇ ਫੁੱਟ ਰਹੇ ਆ ਅਤੇ ਦੇਖੋ ਖੋਆ ਨਾ ਲਾਲ ਹੋ ਰਿਹਾ ਅਤੇ ਆਪਣੇ ਆਪ ਜਿਹੜੀ ਕੜਾਹੀ ਇਹ ਛੱਡਣ ਲੱਗ ਗਿਆ ਹੈਗਾ। ਇਹ ਦੁੱਧ ਜ਼ਿਆਦਾ ਸੀਗਾ ਅਤੇ 25 ਲੀਟਰ ਦੁੱਧ ਸੀਗਾ। ਤੁਸੀਂ ਦੇਖ ਸਕਦੇ ਹੋ ਵੀ ਇਹ ਕਿੰਨਾ ਖੋਆ ਹੋ ਸਕਦਾ ਹੈਗਾ। ਅਤੇ ਇਹ ਵੀ ਐਂ ਆ ਜਦੋਂ ਖੋਆ ਵੀ ਇੱਕ ਤਾਂ ਕਲਰ ਮਤਲਬ ਇਹਦਾ ਚੇਂਜ ਹੋ ਗਿਆ ਹੈ ਨਾ, ਅਤੇ ਉੱਤੋਂ ਇਹ ਕੜਾਹੀ ਛੱਡਣ ਲੱਗ ਗਿਆ। ਅਤੇ ਹੁਣ ਬਸ ਇਹ ਆਪਾਂ ਥੱਲੇ ਲਾਵਾਂਗੇ, ਥੋੜ੍ਹਾ ਜਿਹਾ ਮੈਂ ਹੋਰ ਇਹਨੂੰ ਕਾੜੂੰਗੀ ਵੀ ਪੂਰਾ ਐਂ ਹੋ ਜੂਗਾ ਇਹ। ਅਤੇ ਫਿਰ ਇੱਥੇ ਹੁਣ ਜੇ ਕਿਸੇ ਨੇ ਖੰਡ ਪਾਉਣੀ ਹੈਗੀ ਹੈ ਨਾ, ਭੱਠੀ ਨੂੰ ਬੰਦ ਕਰਕੇ ਮਤਲਬ ਅੱਗ ਤੋਂ ਥੱਲੇ ਲਾਹ ਕੇ ਤੁਸੀਂ ਜਿਹੜੀ ਦਾਣੇ ਵਾਲੀ ਖੰਡ ਆ ਉਦੋਂ ਪਾਉਣੀ ਹੈਗੀ। ਅਤੇ ਜੇ ਦੇਸੀ ਖੰਡ ਆ ਉਹ ਤਾਂ ਚਲੋ ਆਪਾਂ ਬਾਅਦ ਵਿੱਚ ਪਾ ਦਿੰਦੇ ਹੈਗੇ, ਪਰ ਜੇ ਕਿਸੇ ਕੋਲ ਦੇਸੀ ਖੰਡ ਨਹੀਂ ਹੈਗੀ ਤਾਂ ਉਦੋਂ ਦਾਣੇ ਵਾਲੀ ਖੰਡ ਵੀ ਐਂ ਨਹੀਂ ਹੈਗਾ ਵੀ ਅੱਗ ਥੱਲੇ ਚੱਲੀ ਜਾਵੇ ਅਤੇ ਆਪਾਂ ਉੱਤੇ ਖੰਡ ਪਾ ਦਈਏ। ਉਹਦੇ ਨਾਲ ਕੀ ਹੁੰਦਾ, ਪਰਤ ਜੰਮ ਜਾਂਦੀ ਹੈ ਖੰਡ ਦੀ ਅਤੇ ਜਿਹੜਾ ਖੋਆ ਨਾ ਉਹ ਕਰੜਾ ਬਣ ਜਾਂਦਾ ਏ। ਅਤੇ ਜੇਕਰ ਹੁਣ ਆਪਾਂ ਵੀ ਬੰਦ ਕਰਕੇ ਥੱਲੇ ਲਾਹ ਕੇ ਕੜਾਹੀ ਨੂੰ ਅਤੇ ਫਿਰ ਆਪਾਂ ਖੰਡ ਪਾਵਾਂਗੇ ਤਾਂ ਖੰਡ ਗਰਮ ਗਰਮ ਖੋਏ ਦੇ ਵਿੱਚ ਖੁਰ ਜਾਂਦੀ ਹੈਗੀ। ਤਾਂ ਇਹ ਆ ਬਸ ਹੁਣ ਬਸ ਇਹ ਹੌਲੀ ਹੌਲੀ ਹੋਰ ਲਾਲ ਹੋਊਗਾ, ਹਜੇ ਥੋੜ੍ਹਾ ਹੋਇਆ ਗਾ ਅਤੇ ਬਸ ਉਨਾ ਟਾਈਮ ਇਹਨੂੰ ਹਿਲਾਈ ਜਾਊਂਗੀ। ਪਰ ਇੱਥੇ ਜਿਹੜਾ ਬੰਦਾ ਨਾ ਕਾਇਮ ਹੋਣਾ ਚਾਹੀਦਾ ਗਾ, ਜਿਹਨੇ ਖੋਏ 'ਚ ਖੁਰਚ ਨਾ ਮਾਰਨਾ ਹੋਵੇ, ਕਿਉਂਕਿ ਇੱਕ ਤਾਂ ਇਹ ਬੁਲਬੁਲੇ ਜਿਹੇ ਵੀ ਉੱਠਦੇ ਹੁੰਦੇ ਹੈਗੇ ਹੈ ਨਾ ਅਤੇ ਬੁੜਕ ਬੁੜਕ ਕੇ ਵੱਜਦੇ, ਅਤੇ ਦੂਸਰਾ ਇਹ ਥੱਲੇ ਲੱਗਣ ਦਾ ਹੁੰਦਾ ਹੈਗਾ, ਖੁਰਚਣਾ ਬਸ ਮਾਰੀ ਜਾਵੇ ਥੱਲਿਓਂ। ਅਤੇ ਇਹ ਬਸ ਖੋਏ ਦਾ ਹੋਰ ਕੁਛ ਨਹੀਂ, ਬਸ ਪਹਿਲਾਂ ਦੁੱਧ ਕਾੜ੍ਹਨਾ ਹੈਗਾ ਆਪਾਂ। ਦੇਖੋ ਜਿਹੜੀਆਂ ਹੁਣ ਮੰਮੀਆਂ ਸੀਗੀਆਂ ਆਪਣੀਆਂ, ਉਹਨਾਂ ਨੂੰ ਤਾਂ ਵੀ ਪਤਾ ਹੁੰਦਾ ਸੀਗਾ ਹੈ ਨਾ ਕੱਢਣਾ ਕਿਵੇਂ ਵੀ, ਉਹਨਾਂ ਦੇ ਤਾਂ ਐਕਸਪੀਰੀਅੰਸ ਹੋਇਆ ਵਾ ਸੀਗਾ। ਤਾਂ ਦੇਖੋ ਬਾਅਦ 'ਚ ਅਸੀਂ ਨਾ ਖੋਆ ਕੜਾਹੀ ਥੱਲੇ ਲਾ ਲਈ ਸੀਗੀ ਅਤੇ ਮੈਂ ਇੱਥੇ ਵੀਡੀਓ ਅਸੀਂ ਸ਼ੂਟ ਨਹੀਂ ਕੀਤੀ ਹੈਗੀ ਅਤੇ ਫਿਰ ਮੈਂ ਆਟਾ ਭੁੰਨਣ ਲੱਗ ਗਈ ਸੀਗੀ। ਅਤੇ ਆਟਾ ਬਸ ਮੈਂ ਖੋਏ ਦੇ ਮੁਤਾਬਕ ਹੀ ਪਾਇਆ ਹੈਗਾ, ਜਿੰਨਾ ਕੁ ਬਸ ਲੋੜ ਹੁੰਦੀ ਹੈ। ਅਤੇ ਤੁਸੀਂ ਐਂਡ 'ਤੇ ਮੈਂ ਦਿਖਾਊਂਗੀ ਵੀ ਖੋਆ ਕਿਸ ਤਰ੍ਹਾਂ ਬਣਿਆ ਹੈਗਾ ਮੇਰਾ। ਅਤੇ ਖੰਡ ਮੈਂ ਕੜਾਹੀ ਤੋਂ ਥੱਲੇ ਲਾ ਕੇ ਪਾਈ ਸੀਗੀ, ਸੋਰੀ ਭੱਠੀ ਤੋਂ ਥੱਲੇ ਲਾ ਕੇ ਖੰਡ ਪਾਈ ਸੀਗੀ, ਖੰਡ ਉੱਪਰ ਨਹੀਂ ਪਾਈ ਹੈਗੀ ਗੀ। ਅਤੇ ਇਹ ਹੋ ਜਾਂਦਾ ਵੀ ਜਿਹੜੇ ਹੁਣ ਵੀ ਹੁਣ ਦੇ ਟਾਈਮ ਦੀਆਂ ਜਿਹੜੀਆਂ ਕੁੜੀਆਂ ਹੈ ਨਾ, ਵੀ ਕੰਮ ਕੋਈ ਵੀ ਹੋਵੇ ਵੀ ਜਦੋਂ ਆਪਾਂ ਕਰਨ ਲੱਗ ਜਾਈਏ ਨਾ, ਆਪਾਂ ਨੂੰ ਇੱਕ ਵਾਰੀ ਪਤਾ ਲੱਗ ਜੇ ਕੰਮ ਦਾ ਵੀ ਉਹ ਆਉਣ ਲੱਗ ਜਾਂਦਾ ਹੈਗਾ ਹੈ ਨਾ। ਪਹਿਲੀ ਵਾਰ ਤਾਂ ਗਲਤੀ ਸਾਰਿਆਂ ਤੋਂ ਹੀ ਹੁੰਦੀ ਹੁੰਦੀ ਹੈਗੀ, ਇਹ ਨਹੀਂ ਹੁੰਦਾ ਵੀ ਕੋਈ ਵੀ ਜੰਮਦਾ ਹੀ ਕੋਈ ਰੋਟੀ ਬਣਾਈ ਜਾ ਰਹੀ ਹੈਗੀ, ਹੌਲੀ ਹੌਲੀ ਟੇਢੀ ਵਿੰਗੀ ਕਰ ਕਰਕੇ ਸਹੀ ਰੋਟੀਆਂ ਬਣਦੀਆਂ ਹੈਗੀਆਂ। ਅਤੇ ਇਸ ਤਰ੍ਹਾਂ ਹੀ ਕੋਈ ਵੀ ਚੀਜ਼ ਬਣਾਉਣੀ ਹੈਗੀ, ਪਹਿਲਾਂ ਤਾਂ ਆਪਾਂ ਨੂੰ ਇੰਨਾ ਹੈ ਨਾ ਪਤਾ ਹੀ ਨਹੀਂ ਹੁੰਦਾ ਸੀਗਾ, ਹੁਣ ਤਾਂ ਹਰ ਇੱਕ ਚੀਜ਼ ਹਰ ਇੱਕ ਚੀਜ਼ ਆਪਾਂ ਨੈੱਟ ਤੋਂ ਦੇਖ ਕੇ ਬਣਾ ਸਕਦੇ ਹਾਂ। ਅਤੇ ਤੁਸੀਂ ਦੇਖ ਲਓ ਜੀ, ਮੇਰਾ ਆਟਾ ਵੀ ਭੁੱਜ ਗਿਆ ਸੀਗਾ ਅਤੇ ਉਨਾ ਕੁ ਮੈਂ ਆਟਾ ਲਿਆ ਹੈਗਾ ਅਤੇ ਵਿੱਚ ਮੈਂ ਡਰਾਈ ਫਰੂਟ ਜਿਹੜੇ ਸੀਗੇ, ਬਦਾਮ ਅਤੇ ਖੋਪਾ, ਉਹ ਚੀਰ ਕੇ ਪਾਤੇ ਹੈਗੇ। ਅਤੇ ਤੁਸੀਂ ਮੇਰਾ ਲਾਸਟ ਵਾਲਾ ਖੋਏ ਦਾ ਵਿਊ ਦੇਖ ਸਕਦੇ ਹੋ ਵੀ ਮੇਰਾ ਖੋਆ ਕਿਸ ਤਰ੍ਹਾਂ ਬਣਿਆ ਹੈਗਾ। ਦੇਖੋ ਐਨ ਨਾ ਤਾਂ ਮੱਚਿਆ ਹੈਗਾ ਅਤੇ ਨਾ ਹੀ ਕੱਚਾ ਰਿਹਾ ਹੈਗਾ ਅਤੇ ਪੂਰਾ ਲਾਲ ਲਾਲ ਦਿਖ ਰਿਹਾ ਤੁਹਾਨੂੰ, ਦੇਖੋ।
ਅਤੇ ਲਓ ਜੀ, ਬਸ ਹੁਣ ਸਾਡਾ ਇੱਥੇ ਬਾਹਰ ਕੰਮ ਨਿਬੜ ਗਿਆ ਖੋਏ ਦਾ ਅਤੇ ਹੁਣ ਅਸੀਂ ਮਾਂ ਪੁੱਤ ਲੈ ਕੇ ਜਾਂਦੇ ਹਾਂ ਅੰਦਰ ਅਤੇ ਅੰਦਰ ਇਹਨਾਂ ਦੀਆਂ ਪਿੰਨੀਆਂ ਵੱਟਾਂਗੇ ਇਹਦੀਆਂ ਅਤੇ ਇਹਨਾਂ ਨੇ ਟਿਊਸ਼ਨ ਵੀ ਜਾਣਾ ਹੈਗਾ। ਅਤੇ ਹੁਣ ਮੈਂ ਪਹਿਲਾਂ ਚਾਹ ਕਰੂੰਗੀ, ਚਾਹ ਕਰਕੇ ਅਤੇ ਫਿਰ ਪਿੰਨੀਆਂ ਵੱਟਣ ਬੈਠੂੰਗੀ ਅਤੇ ਇਹਨਾਂ ਨੂੰ ਪਿੰਨੀ ਇੱਕ ਇੱਕ ਵੱਟ ਕੇ ਵਿਚਾਰੇ ਸਕੂਲ ਜਾਣਗੇ। ਬਾਬਿਆਂ ਦਾ ਮੱਥਾ ਮੈਂ ਪਹਿਲਾਂ ਜਿਹੜਾ ਖੋਆ ਸੀਗਾ ਵੀ ਰਲਾਇਆ, ਕਿਉਂਕਿ ਮੈਨੂੰ ਪਤਾ ਸੀਗਾ ਬੱਚੇ ਆ ਨਾ, ਬੱਚਿਆਂ ਦੇ ਨਾਲ ਇੰਨਾ ਸਬਰ ਨਹੀਂ ਹੁੰਦਾ ਹੈਗਾ ਬੱਚਿਆਂ ਤੋਂ। ਜਦੋਂ ਪਹਿਲਾਂ ਖੋਆ ਕੱਢਿਆ ਸੀਗਾ ਅਤੇ ਉਦੋਂ ਮੈਂ ਬੱਚਿਆਂ ਨੂੰ ਬਾਬਿਆਂ ਦਾ ਮੱਥਾ ਟੇਕ ਕੇ ਅਤੇ ਫਿਰ ਬੱਚਿਆਂ ਨੂੰ ਦੇ ਤਾ ਸੀਗਾ। ਅਤੇ ਹੁਣ ਬਸ ਇੱਕ ਆਪਦਾ ਪਿੰਡੀਆਂ ਖਾ ਕੇ ਜਾਣਗੇ ਟਿਊਸ਼ਨ 'ਤੇ। ਉਮੀਦ ਕਰਦੇ ਵੀ ਤੁਹਾਨੂੰ ਮੇਰੀ ਅੱਜ ਦੀ ਵੀਡੀਓ, ਮਤਲਬ ਖੋਏ ਦਾ ਜਿਹੜੀ ਅਸੀਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈਗੀ, ਅਤੇ ਉਹ ਪਸੰਦ ਆਈ ਹੋਊਗੀ ਅਤੇ ਤੁਹਾਨੂੰ ਸਮਝ ਲੱਗ ਗਈ ਹੋਊਗੀ। ਉਹਨਾਂ ਲਈ ਸੀ ਜਿਨ੍ਹਾਂ ਨੂੰ ਮਤਲਬ ਜਿਨ੍ਹਾਂ ਨੂੰ ਲੱਗਦਾ ਰਹਿੰਦਾ ਵੀ ਖੋਆ ਅਸੀਂ ਕਿਸ ਤਰ੍ਹਾਂ ਬਣਾਈਏ, ਕਿਉਂਕਿ ਹੁਣ ਜਿਨ੍ਹਾਂ ਦੇ ਐਕਸਪੀਰੀਅੰਸ ਹੋਏ ਵੇ ਇਹਨਾਂ ਚੀਜ਼ਾਂ 'ਤੇ, ਉਹਨਾਂ ਨੂੰ ਤਾਂ ਆਪਾਂ ਕੁਛ ਵੀ ਨਹੀਂ ਕਹਿ ਸਕਦੇ ਗੇ, ਉਹਨਾਂ ਤੋਂ ਤਾਂ ਆਪਾਂ ਸਿੱਖਣਾ ਹੈਗਾ। ਅਤੇ ਜਿਨ੍ਹਾਂ ਨੂੰ ਮਤਲਬ ਲੱਗਦਾ ਵੀ ਅਸੀਂ ਖੋਆ ਕਿਵੇਂ ਕੱਢਾਂਗੇ, ਅਤੇ ਮੇਰੀ ਉਹਨਾਂ ਲਈ ਵੀਡੀਓ ਸੀਗੀ ਵੀ ਤੁਸੀਂ ਸਭ ਕੁਛ ਕਰ ਸਕਦੇ ਹੋਗੇ ਜੇ ਮਤਲਬ ਆਪਣੇ ਮਨ ਦਾ ਹੋਵੇ ਵੀ ਆਪਾਂ ਕਰਨਾ। ਅਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਜੀ, ਸਾਰਿਆਂ ਨੂੰ ਬਾਏ ਬਾਏ, ਧੰਨਵਾਦ ਵੀਡੀਓ ਦੇਖਣ।